ਸਾਧ ਸੰਗਤ ਜੀ, ਅੱਜ ਨਾ ਸਿੱਖਾਂ ਨੂੰ ਬੜਾ ਕਈ ਥਾਵਾਂ ਤੇ ਨਾ ਮੂਰਖ ਬੰਦੇ ਬੜੇ ਮਾੜੇ ਸ਼ਬਦ ਬੋਲ ਦਿੰਦੇ ਆ, ਪਰ ਸਿੱਖਾਂ ਦੀ ਘਾਲਣਾ ਵੇਖੋ, ਜਦੋਂ ਨਾ ਹਿੰਦੁਸਤਾਨ ਦੀਆਂ ਬਹੂ ਬੇਟੀਆਂ ਨੂੰ ਨਾ ਪਠਾਨ ਫੜ ਕੇ ਲੈ ਜਾਂਦੇ ਸੀ ਨਾ, ਗਜਨੀ ਦੇ ਬਾਜ਼ਾਰਾਂ ਵਿੱਚ ਟਕੇ ਟਕੇ ਵਿੱਚ ਵਿਕਦੀਆਂ ਸਨ। ਗੁਰੂ ਕਾ ਖਾਲਸਾ ਗੁਰੂ ਕੇ ਸਿੰਘ ਪਸ਼ਤੋ ਬੋਲੀ ਸਿੱਖ ਕੇ, ਪਠਾਣਾਂ ਦੀ ਪਸ਼ਤੋ ਬੋਲੀ ਬੜੀ ਔਖੀ ਹੈ, ਪਸ਼ਤੋ ਬੋਲੀ ਸਿੱਖ ਕੇ ਸਾਧ ਸੰਗਤ ਜੀ ਪਠਾਣਾਂ ਦੇ ਘਰਾਂ ਵਿੱਚ ਜਾ ਜਾ ਕੇ ਲੱਭਦੇ ਸਨ ਕਿ ਹਿੰਦੂਆਂ ਦੀ ਕੋਈ ਬਹੂ ਬੇਟੀ ਇਹਨਾਂ ਦੇ ਘਰ 'ਚ ਤਾਂ ਨਹੀਂ ਹੈ। ਫੇਰ ਨਿਸ਼ਾਨਦੇਹੀ ਕਰਨੀ, ਫੇਰ ਉੱਥੋਂ ਰਾਤਾਂ ਨੂੰ ਤੇ ਦਿਨੇ ਉਹਨਾਂ ਬੀਬੀਆਂ ਨੂੰ ਕੱਢ ਕੇ ਲਿਆ ਲਿਆ ਕੇ ਅੱਗੇ ਇਕੱਠਾ ਕਰਕੇ ਫੇਰ ਉਹਨਾਂ ਦੇ ਘਰਾਂ 'ਚ ਪਹੁੰਚਾਉਂਦਾ ਰਿਹਾ ਖਾਲਸਾ। ਐਡੇ ਐਡੇ ਦੁੱਖ ਕੌਮ ਨੇ ਝੱਲੇ ਐ। ਗੱਲਾਂ ਕਰਨੀਆਂ ਬੜੀਆਂ ਸੌਖੀਆਂ ਸਿੱਖਾਂ ਦੇ ਖਿਲਾਫ। ਸਾਡੇ ਮਹਾਨ ਉਹਨਾਂ ਬਜ਼ੁਰਗਾਂ ਦੇ, ਸ਼ਹੀਦਾਂ ਦੇ ਇਸ ਕੌਮ ਨੇ ਐਡਾ ਐਡਾ ਪਰਉਪਕਾਰ ਕੀਤਾ। ਮੇਰਾ ਕਹਿਣ ਤੋਂ ਭਾਵ ਹੈ, ਪਸ਼ਤੋ ਬੋਲੀ ਸਿੱਖਣੀ, ਘਰ ਘਰ ਵਿੱਚ ਜਾਣਾ, ਲਿਬਾਸ ਬਦਲ ਕੇ ਜਾਣਾ, ਜ਼ਾਲਮਾਂ ਦੇ ਵਿੱਚ ਫਿਰ ਘੁੰਮਣਾ ਕਿਤੇ ਸੌਖਾ? ਜਾਨ ਤਲੀ ਤੇ ਰੱਖ ਕੇ ਕਈ ਸਿੱਖਾਂ ਨੂੰ ਉੱਥੇ ਹੀ ਪਛਾਣ ਕੇ ਪਠਾਣ ਬੜੀ ਬੇਰਹਿਮੀ ਨਾਲ ਸ਼ਹੀਦ ਕਰ ਦਿੰਦੇ ਸਨ, ਟੁਕੜੇ ਟੁਕੜੇ ਕਰ ਦਿੰਦੇ ਸਨ। ਉਹਨਾਂ ਸਿੱਖਾਂ ਦਾ ਜੇਰਾ, ਉਹਨਾਂ ਦੀ ਬਹਾਦਰੀ, ਉਹਨਾਂ ਦੀ ਕਮਾਈ, ਉਹਨਾਂ ਦੀ ਇਹ ਤਪੱਸਿਆ ਦਾ ਕੋਈ ਦੇਣ ਨਹੀਂ ਦੇ ਸਕਦਾ।
ਤਿਨ ਤੇ ਸੁਧ ਗਨ ਸਿੱਖਨ ਪਾਏ।
ਕਿਉਂ ਉਹਨਾਂ ਕੋਲੋਂ ਸਿੱਖਾਂ ਨੇ ਖਬਰ ਲਈ ਕਿ ਮਹਾਰਾਜ ਕਿੱਥੇ ਗਏ ਆ,
ਚੰਦੂ ਕੇ ਨਰ ਸੰਗ ਸਿਧਾਏ।
ਕਿ ਚੰਦੂ ਦੇ ਬੰਦੇ ਨਾਲ ਲੈ ਗਏ ਮਹਾਰਾਜ ਨੂੰ। ਉਹਨਾਂ ਨੇ ਦੱਸਿਆ ਸਰਕਾਰੀ ਕਰਮਚਾਰੀਆਂ ਨੇ ਸਿੱਖਾਂ ਨੂੰ
ਤਿਸ ਕੇ ਸਦਨ ਪ੍ਰਵੇਸ਼ਤ ਹੇਰੇ।
ਕਿ ਉਹਦੇ ਘਰ ਵਿੱਚ ਪ੍ਰਵੇਸ਼ ਕਰਾਉਂਦਿਆਂ ਅਸੀਂ ਵੇਖਿਆ ਕਿ ਉਹ ਆਪਣੇ ਘਰ ਵਿੱਚ, ਆਪਣੀ ਹਵੇਲੀ ਵਿੱਚ ਮਹਾਰਾਜ ਨੂੰ ਲੈ ਵੜਿਆ।
ਤਿਮਰ ਭਏ ਪਹੁੰਚੇ ਤਿਸ ਬੇਰੇ।
ਹਨੇਰੇ ਵਿੱਚ ਮਹਾਰਾਜ ਜੀ ਨੂੰ ਉੱਥੇ ਲੈ ਗਿਆ, ਇਹ ਅਸੀਂ ਪੱਕੀ ਖਬਰ ਰੱਖਦੇ ਹਾਂ।
ਪ੍ਰੇਮੀ ਸਿੱਖ ਤਹਾਂ ਕੋ ਗਏ।
ਪ੍ਰੇਮੀ ਸਿੱਖ, ਭਾਵਨਾ ਵਾਲੇ ਸਿੱਖ ਗੁਰੂ ਦੇ ਉੱਤੋਂ ਦੀ ਜਾਨ ਵਾਰਦਾ। ਭਾਈ, ਜਦੋਂ ਜ਼ਬਰ ਜ਼ੁਲਮ ਹੋਵੇ ਡਰਨਾ ਨਹੀਂ, ਤਰੀਕੇ ਨਾਲ ਆਪਣੇ ਸਿੱਖਾਂ ਨੂੰ ਬਚਾਉਣ ਦੇ ਉਪਾਅ ਕਰਨੇ ਆ। ਇਹ ਸਿੱਖਾਂ ਦੀ ਸਾਨੂੰ ਪਾਏ ਪੂਰਨੇ ਸਾਨੂੰ ਪ੍ਰੇਰਨਾ ਦਿੰਦੇ। ਆਪਣੇ ਸਿੱਖ ਭਰਾਵਾਂ ਦੀ ਹਰ ਸਮੇਂ ਹਿਫਾਜ਼ਤ, ਸੇਵਾ, ਸੰਭਾਲ ਕਰਨੀ ਸਾਡਾ ਫਰਜ਼ ਹੈ। ਸੋ ਇਸ ਕਰਕੇ ਪ੍ਰੇਮੀ ਸਿੱਖ ਗਏ ਬੜੀ ਹੌਸਲਾ ਹਿੰਮਤ ਕਰਕੇ ਮਗਰ,
ਦੀਏ ਕਿਵਾਰ ਬਿਲੋਕਤ ਭਏ।
ਪਰ ਦਰਵਾਜ਼ੇ ਬੰਦ ਹਨ ਹਵੇਲੀ ਦੇ ਚਾਰੇ ਪਾਸਿਆਂ ਤੋਂ।
ਅੰਤਰ ਸਿੱਖ ਪਠਤ ਇਕ ਬਾਨੀ।
ਅੰਦਰ ਇੱਕ ਸਿੱਖ ਉੱਚੀ ਉੱਚੀ ਸੁਖਮਨੀ ਸਾਹਿਬ ਦਾ ਪਾਠ ਕਰ ਰਿਹਾ, ਜ਼ਬਾਨੀ ਬਾਣੀ। ਗੁਰਸਿੱਖ ਜਿੱਥੇ ਬਹਿੰਦਾ, ਉੱਠਦਾ, ਖਲੋਂਦਾ, ਬਾਣੀ ਪੜ੍ਹਦਾ ਰਹਿੰਦਾ ਹੈ, ਸਮਾਂ ਅਜਾਈਂ ਨਹੀਂ ਗਵਾਉਂਦਾ। ਜਥੇ ਦੇ ਸਿੰਘਾਂ ਨੂੰ ਬੇਨਤੀ ਕਰਦਾ, ਸਿੰਘੋ, ਪੁਰਾਣੇ ਸਿੰਘ ਵੱਡੇ ਮਹਾਂਪੁਰਖਾਂ ਤੋਂ ਲੈ ਕੇ ਜਦੋਂ ਤੁਰਦੇ ਫਿਰਦੇ ਜ਼ਬਾਨੀ ਬਾਣੀ ਪੜ੍ਹਦੇ ਰਹਿੰਦੇ ਸਨ।